ਲਓ ਜੀ, ਕਾਹਤੋਂ ਬਣਾਈ ਦੇ ਭੈਣੇ ਪੂੜੇ ਭਾਵਾਂ?
ਵੈਸੇ ਹੀ ਲੋਕੀ ਸਾਉਣ ਦੇ ਮਹੀਨੇ 'ਚ ਨਾ ਪੌੜੇ ਬਣਾਉਂਦੇ ਕਿਉਂਕਿ ਮੀਂਹ ਮੂੰਹ ਪੈਂਦਾ ਹੁੰਦਾ, ਮੌਸਮ ਠੰਡਾ ਹੁੰਦਾ।
ਖੀਰ ਪੂੜੇ ਬਣਾਈਦੇ ਆ, ਮੌਸਮ ਠੰਡਾ
ਤੇ
ਓਕੇ,
ਹੁੰਦਾ।
ਖੀਰ।
ਦੇਖਣ ਨੂੰ ਤਾਂ ਬਹੁਤ ਘੈਂਟ ਲੱਗ ਰਹੇ ਆ।
ਬਸ ਬਾਬਾ ਕਰੇ।
ਬਾਕੀ ਅਸੀਂ ਖਾ ਕੇ ਦੱਸਦੇ ਆ ਕਿੱਦਾਂ ਦੇ ਬਣੇ ਆ।
ਜਾ ਫੜਾ ਦੇ।
ਜਾਨ ਭਾਵੇਂ ਤੂੰ ਮੰਗ ਲਈ ਬੇਸ਼ੱਕ ਹਾਣ ਦੀਏ, ਮੂੰਹ ਨੂੰ ਨਾ ਮਾੜਾ ਬੋਲੀ ਹਾਣ ਦੀਏ, ਪਰਾਂ ਕਰ।
ਬੁਰਾ ਨਾ ਬੋਲੀ ਯਾਰਾਂ ਨੂੰ।
ਹਾਂ।
ਹੁਣ ਹੱਥ ਪਾਏ ਜੇ।
ਕੀ ਬਣਾਇਆ ਭੈਣੇ? ਲੈ ਹੈਪੀ ਬਰਥਡੇ ਬਣਾਇਆ ਹੈ, ਹਰਲੀਨ ਨੇ ਬਣਾਇਆ ਏ। ਆ ਕੌਣ ਆ ਵਿਚਾਲੇ? ਓ ਖਿੱਚੀ ਗਈ, ਖਿੱਚੀ ਗਈ, ਖਿੱਚੀ ਗਈ। ਕਬੱਡੀ ਦੇ ਰੇਡਰ ਛਡਾਉਂਦੇ ਹੁੰਦੇ ਝਟਕਾ ਮਾਰ ਕੇ। ਮਾਰ ਝਟਕਾ, ਉੱਠਣਾ ਇੱਕ।
ਅੱਜ ਹੈਗਾ ਜੀ ਸਾਡੇ ਯੁਵਰਾਜ ਦਾ ਜਨਮ ਦਿਨ। Happy birthday to you. Thank you. ਅਸੀਂ ਸਾਰੇ ਅੱਜ ਉੱਤੇ ਆਏ ਆ। ਕੀ ਕਹਿੰਦੇ, ਕਿਹੜੇ ਤੇ ਕੀ ਕਹਿੰਦੇ ਹੁੰਦੇ ਆ?
ਬਰਥਡੇ ਪਾਰਟੀ ਦੇ।
ਬਰਥਡੇ ਪਾਰਟੀ ਯੁਵਰਾਜ ਵੱਲੋਂ ਅੱਜ ਸਾਡੇ। ਸਵਾਦ ਆ, ਸਵਾਦ ਆ। ਉਹਨੇ ਖਾਦਾ ਨਹੀਂ ਗਿਆ ਤੇਰੇ ਕੋਲ ਬਰਗਰ ਹੈਂ? ਛੱਡਿਆ ਤੇ ਫਿਰ ਕਾਹਤੋਂ ਨਹੀਂ ਖਾਦਾ ਫਿਰ? ਪੈਸਾ ਜ਼ਿਆਦਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਜੀਪਾਂ ਰੱਖਿਆ ਕਰੋ ਯਾਰ, ਬਹੁਤ ਘੈਂਟ ਲੱਗਦੀਆਂ ਹੁੰਦੀਆਂ। ਕਿਉਂ ਆਓ ਲੈ ਵਾੜਤੀ ਵਾਂਝ।
ਆਹ ਫੜਾਈ ਜਾਂਦੇ।
ਲਓ ਜੀ, ਕਾਹਤੋਂ ਬਣਾਈ ਦੇ ਭੈਣੇ ਪੂੜੇ ਭਾਵਾਂ?
ਵੈਸੇ ਹੀ ਲੋਕੀ ਸਾਉਣ ਦੇ ਮਹੀਨੇ 'ਚ ਨਾ ਪੌੜੇ ਬਣਾਉਂਦੇ ਕਿਉਂਕਿ ਮੀਂਹ ਮੂੰਹ ਪੈਂਦਾ ਹੁੰਦਾ, ਮੌਸਮ ਠੰਡਾ ਹੁੰਦਾ।
ਖੀਰ ਪੂੜੇ ਬਣਾਈਦੇ ਆ, ਮੌਸਮ ਠੰਡਾ
ਤੇ
ਓਕੇ,
ਹੁੰਦਾ
ਖੀਰ, ਉਹ ਜਿਹੜਾ ਗੁੜ ਹੁੰਦਾ ਵੈਸੇ ਗਰਮ ਹੁੰਦਾ, ਸਾਉਣ ਦੇ ਮਹੀਨੇ 'ਚ ਠੰਡ ਜੀ ਹੋ ਜਾਂਦੀ ਨਾ ਫਿਰ ਮੀਂਹ ਪੈਣ ਫਿਰ।
ਤੇ ਖਾਣ ਨੂੰ ਜੀ ਕਰ
ਤਾਂ ਹੀ ਤੇ ਦੋ ਕੰਬਲ ਲਏ ਸੀ ਨਾ ਕੱਲ,
ਚਾਰ ਲੈ।
ਚਾਰ ਲੈ ਕੇ ਭਈ ਕੰਬਲ ਤੋਂ।
ਚਾਰ ਕੰਬਲ। ਦੇਖਣ ਨੂੰ ਤਾਂ ਬਹੁਤ ਘੈਂਟ ਲੱਗ ਰਹੇ ਆ।
ਬਸ ਬਾਬਾ ਕਰੇ।
ਬਾਕੀ ਅਸੀਂ ਖਾ ਕੇ ਦੱਸਦੇ ਆ ਕਿੱਦਾਂ ਦੇ।
ਆਏ ਓਏ। ਭਾਵੇਂ ਤੂੰ ਮੰਗ ਲਈ ਬੇਸ਼ੱਕ ਹਾਣ ਦੀਏ, ਮੂੰਹ ਨੂੰ ਨਾ ਮਾੜਾ ਬੋਲੀ ਹਾਣ ਦੀਏ, ਪਰਾਂ ਕਰ।
ਬੁਰਾ ਨਾ ਬੋਲੀ ਯਾਰਾਂ ਨੂੰ, ਮਾੜਾ ਨਾ ਬੋਲੀ ਯਾਰਾਂ ਨੂੰ।
ਹਾਂ ਬੋਲੀ ਯਾਰਾਂ ਨੂੰ। ਯਾ ਬੇਬੀ ਗੋ।
ਮੰਤਰੀ ਸਾਹਿਬ ਨੇ ਆਪ ਹੱਥ ਪਾ ਹੀ ਲਏ ਆ। ਹੈਂ, ਹੁਣ ਹੱਥ ਪਾਏ ਜੇ। ਵਾਹ, ਹਾਂ ਸ਼ੁਕਰ ਆ ਨਹੀਂ ਆਈਆਂ ਭਰੀਆਂ ਗਿਆ ਮੀਂਹ ਅੱਜ ਫੇਰ ਆ ਗਿਆ, ਮੀਂਹ ਫੇਰ ਆ ਗਿਆ।
ਉਹ ਤਾਂ ਕਹੀਂ ਬਹੁਤੀ ਜ਼ਿਆਦੇ ਗਰਮੀ ਆ ਤੇ।
ਸੁਣ ਲਈ ਇਹਨਾਂ ਨੇ, ਵੇਲਾ ਮੀਂਹ ਪਾਤਾ ਹੀ। ਸਹੀ ਗੱਲ ਹੈ। ਕਣੀਆਂ ਸੱਟੀਆਂ ਇਹਨਾਂ ਦੇ।
ਠੰਡੇ ਠੰਡੇ ਕਰਤਾ ਜੀ।
ਪਾਉਂਦੇ ਕੰਮ ਬਣਾ ਰੁਕੇ।
ਤੇ ਉਹ 10 ਵਜੇ ਫੋਨ, ਉਹ ਕਹਿੰਦੇ ਮੈਂ ਲਾਇਆ ਫੋਨ, ਉਹ ਕਹਿੰਦੇ 10 ਵਜੇ ਫੋਨ ਕਰਿਓ।
ਮੈਂ ਕਿਹਾ ਵੇਲਾ ਇੰਨਾ ਤੇਜ਼ ਨਹੀਂ ਪਾਉਂਦੇ ਕਿ ਤੁਹਾਡਾ ਕੰਮ ਬਣਾ ਰੁਕੇ।
ਸਹੀ ਗੱਲ ਹੈ ਜੀ।
ਵੇਲਾ ਮਾੜੀ ਮਾੜੀ ਛੱਡਦਾ ਭੂਰ ਜੀ ਉੱਤੇ ਤੁਹਾਡੇ।
ਠੰਡੇ ਰਹਿ।
ਬਾ ਠੰਡੇ ਰਹਿਣ ਤੇ ਕੰਮ ਦੱਬੀ ਜਾਓ ਗਿੱਲੀ। ਕੀ ਬਣਾਇਆ ਭੈਣੇ? ਲੈ ਹੈਪੀ ਬਰਥਡੇ ਬਣਾਇਆ ਹੈ। ਹਰਲੀਨ ਨੇ ਬਣਾਇਆ ਏ। ਆ ਕੌਣ ਆ ਵਿਚਾਲੇ, ਕੌਣ ਆ? ਆ ਜੂਈ ਆ। ਇਧਰ ਆ ਜਾ। ਓ ਖਿੱਚੀ ਗਈ, ਖਿੱਚੀ ਗਈ, ਖਿੱਚੀ ਗਈ। ਭਾਜਾ ਤੇ ਝਟਕਾ ਮਾਰ ਕੇ ਛੁਡਾ। ਦਸ ਹੱਦ ਹੋ ਗਈ, ਜਿਵੇਂ ਕਬੱਡੀ ਦੇ ਰੇਡਰ ਛਡਾਉਂਦੇ ਹੁੰਦੇ ਝਟਕਾ ਮਾਰ ਕੇ। ਮਾਰ ਝਟਕਾ, ਉੱਠਣਾ ਇੱਕ ਨਿਕਲ ਜਾ ਇਹਦੇ ਹੱਥਾਂ ਚੋਂ। ਕਿ ਮੈਂ ਹੂੰ ਪਾਪਾ ਕੀ ਪਰੀ, ਮੈਂ ਤਾਂ।
ਪੂਰਾ ਧਿਆਨ ਰੱਖਦੇ ਆ। ਕੇਲੇ ਖਾਓ ਕਹਿੰਦੇ, ਡਾਈਟ। ਅੱਗੇ ਛੋਲੇ ਖਾਦੇ ਵੀਰ ਨੇ, ਹੁਣ ਕਹਿੰਦੇ ਕੇਲਾ ਖਾਣਾ ਵਾ। ਪਿੱਛੇ ਹੀ ਆ ਰੱਖ ਲਿਆ ਹੈਂ।
ਉਧਰ ਦੀ ਚੱਲਦਾ।
ਡਾਈਟ ਪੂਰੀ ਰੱਖਦਾ ਮਾਤਾ ਨਾ ਇਹ।
ਹੋਰ ਡਾਈਟ ਪੂਰੀ ਆ।
ਬਈ ਇੱਕ ਕੇਲਾ ਹੋਰ ਖਾਓਗੇ? ਉਹ ਜੂਸ ਜਿਹੜਾ ਪੁੱਤ ਪਵਾਇਆ ਗਲਾਸ ਚ, ਉਹ ਵੀ ਤੇ ਰੁੱਕ ਕੇ ਥੋੜਾ।
ਨਹੀਂ, ਸੈਲਡ ਪਹਿਲਾਂ।
ਸੈਲਡ ਵੀ ਪਿਆ ਵਾ ਤੇ ਓਟਸ ਆ ਡੱਬੇ ਪਏ ਤਿੰਨ ਚਾਰ ਪਿੱਛੇ ਭਰ ਕੇ ਰੱਖੇ ਆ।
ਓਟਸ ਮੇਰੇ ਕਿੱਥੇ ਆ?
ਇੱਕ ਚ ਸੈਲਡ, ਇੱਕ ਚ ਕੇਲੇ, ਇੱਕ ਚ ਉਹ ਚਿਕਨ ਜਿਹਾ ਵੀ ਸਟੀਮ ਕਰਕੇ ਰੱਖਿਆ ਹੋਇਆ ਵਾ। ਤੇ ਬਾਕੀ ਸਟ੍ਰਾਬੇਰੀਆਂ ਸਟ੍ਰੂਬਰੀਆਂ ਪਿੱਛੇ ਜਿਹੜੀ ਗੱਡੀ ਆਉਂਦੀ ਉਹ ਚ ਆਉਂਦੀਆਂ ਵਾ। ਠੀਕ ਆ। ਅੱਜ ਅਸੀਂ ਹਸਪੀਟਲ ਗਏ, Guggu ਦੀ ਮਾਸੀ ਢਿੱਲੀ ਸੀ, ਇੱਧਰ ਨੂੰ ਇੱਧਰ ਨੂੰ।
ਕਿੱਧਰ ਨੂੰ ਜਾਣਾ ਪਹਿਲਾਂ ਇਹ ਦੱਸ ਮੈਨੂੰ।
ਤੇ ਉੱਥੇ ਅਸੀਂ ਗਏ ਤੇ ਉਹ ਕੌਣ ਸੀ ਉਹ ਜਿਨ੍ਹਾਂ ਨੇ ਬੁਲਾਇਆ?
ਮਾਸੀ ਮੇਰੀ।
ਉਹ ਤਾਂ ਮਾਸੀ ਹੈ ਜਿਹਨੂੰ ਤੂੰ ਬੁਲਾਇਆ, ਜਿਨ੍ਹਾਂ ਨੇ ਕਿਹਾ ਕਿ ਪਛਾਣਿਆ, ਉਹ ਕੌਣ ਸੀ?
ਮਾਸੀ ਦਾ ਮੁੰਡਾ।
ਹਾਂ, ਮਾਸੀ ਦਾ ਮੁੰਡਾ ਸੀ। ਤੇ ਮਾਸੀ ਨੂੰ ਕਹਿੰਦਾ ਕਿ ਪਛਾਣਿਆ ਕੌਣ? ਕਹਿੰਦੀ ਕਾਲਾ।
ਕਹਿੰਦੀ ਕਾਲਾ, ਤਿੰਨ ਵਾਰੀ ਕਾਲਾ। ਕਹਿੰਦਾ ਕੌਣ ਕਾਲਾ?
ਕਹਿੰਦੀ ਕੌਣ ਕਾਲਾ? ਕਹਿੰਦੀ ਗੁਰਚਰਨ।
ਗੁਰਚਰਨ। ਗੁਰਚਰਨ ਹੋਣੀ ਆ।
ਮੈਂ ਹਸਪੀਟਲ ਦਾ ਹਾਸਾ ਬੜਾ ਔਖਾ ਰੋਕਿਆ। ਕਹਿੰਦੀ ਕੌਣ ਕਾਲਾ?
ਕਾਲਾ।
ਉਹ ਕਹਿੰਦੇ ਉਹ ਇਹਨੇ ਮਾਸੀ ਨੂੰ ਬੁਲਾਇਆ ਤੇ ਮਾਸੀ ਦੇ ਮੁੰਡੇ ਨੇ ਕਿਹਾ ਪਛਾਣਿਆ ਇਹਨੂੰ ਕੌਣ ਆ?
ਗੁਰਚਰਨ।
ਕਹਿੰਦੀ ਕਾਲਾ।
ਕਾਲਾ।
ਤੇ ਇੱਕ ਕਰਨੀ ਕਹਿੰਦੇ ਕਾਲਾ।
ਉਹ ਕਿਹਦੇ ਕੋਲ ਲਵਾਉਣਾ? ਕਿਹਦੇ ਤੋਂ?
ਕੌਣ ਕਾਲਾ? ਗੁਰਚਰਨ। ਉਹ ਆਉਣ ਮੋੜ ਯਾਰ। ਅੱਜ ਹੈਗਾ ਜੀ ਸਾਡੇ ਯੁਵਰਾਜ ਦਾ ਜਨਮ ਦਿਨ। Happy birthday to you. Thank you. ਅਸੀਂ ਸਾਰੇ ਅੱਜ ਉੱਤੇ ਆਏ ਆ। ਕੀ ਕਹਿੰਦੇ, ਕਿਹੜੇ ਤੇ ਕੀ ਕਹਿੰਦੇ ਹੁੰਦੇ ਆ?
ਬਰਥਡੇ ਪਾਰਟੀ ਦੇ।
ਬਰਥਡੇ ਪਾਰਟੀ ਯੁਵਰਾਜ ਵੱਲੋਂ ਅੱਜ ਸਾਡੇ ਮੁੰਡੇ ਦਾ ਜਨਮ ਦਿਨ ਆ ਯਾਰ। ਅੱਧਾ ਘੰਟਾ ਹੋ ਗਿਆ, ਤੁਸੀਂ ਆਰਡਰ ਨਹੀਂ ਦੇਂਦੇ। 111 ਨੰਬਰ। ਇਹਦਾ ਹੈਪੀ ਬਰਥਡੇ ਲੇਟ ਹੋ ਜਾਣਾ। ਅਸੀਂ ਬਰਗਰ ਕੱਟਣੇ ਆ ਯਾਰ, ਤੇ ਕੱਟਣੇ ਆ ਤੇ ਖਾਣੇ ਆ।
ਨਹੀਂ, ਪੀਜ਼ਾ ਕੱਟਣਾ ਵਾ, ਬਰਗਰ ਖਾਣਾ ਵਾ।
ਨਹੀਂ, ਆਪਾਂ ਕੇਕ ਕੱਟਾਂਗੇ ਸੋਹਣਾ ਯਾਰ, ਟੈਨਸ਼ਨ ਕਾਹਦੇ ਲੈਣਾ। ਤੇਰਾ ਕੇਕ ਰੱਖਿਆ ਪਿਆ ਬੁੱਗੇ। ਇਹਦਾ ਨਾ ਅੱਜ ਥੋੜੀ ਲਾਹ ਫਾਜੀ ਹੋ ਗਈ ਹੁੰਦੀ, ਉਹਦੇ ਕਰਕੇ ਬਾਈ ਲੇਟ ਹੋ ਗਏ ਆ।
ਕਿਵੇਂ? ਐਵੇਂ ਹੁੰਦੀ ਰਹਿੰਦੀ, ਅੱਜ ਹੀ ਹੋਈ ਆ। ਹੁੰਦੀ ਰਹਿੰਦੀ ਦਾ ਕੀ ਮਤਲਬ ਆ ਤੇਰਾ? ਹਾਂ, ਕਿ ਇੰਨਾ ਕੁ ਹੁੰਦਾ ਰਹਿੰਦਾ ਵੱਡੇ ਵੱਡੇ ਸ਼ਹਿਰਾਂ 'ਚ ਨਿੱਕੀਆਂ ਨਿੱਕੀਆਂ ਗੱਲਾਂ। ਚੱਲ happy birthday, love you, love you. ਸਵਾਦ ਆ? ਸਵਾਦ ਆ? ਨਹੀਂ ਸਵਾਦ? ਕਿਉਂ? ਕਿਹੜਾ ਹੈ, ਕਿਹੜਾ ਵਾ ਇਹ? ਹੋਰ ਕਰਾਵਾਂ? ਹੋਰ ਕਰਾਵਾਂ? ਮੈਂ ਦੇ ਦੂੰਗਾ। ਤੈਨੂੰ ਖਾਦਾ ਨਹੀਂ ਗਿਆ ਤੇਰੇ ਕੋਲ ਬਰਗਰ ਹੈ? ਛੱਡਿਆ ਤੇ ਫਿਰ ਕਾਹਤੋਂ ਨਹੀਂ ਖਾਦਾ ਫਿਰ? ਪੈਸਾ ਜ਼ਿਆਦੇ ਆ ਨਾ ਹੁਣ, ਕਿੱਥੇ ਕਿੱਥੇ ਲਾਉਣੇ ਸਮਝ ਨਹੀਂ ਆਉਂਦੀ ਤੈਨੂੰ। ਮੈਂ ਨਹੀਂ ਮੰਗਿਆ ਮੁੰਗਿਆ, ਆਹ ਵੀ ਪਰਲੇ ਮੰਗਦੇ ਆ।
ਉਹ ਮਾਮਾ ਜੀ ਕਹਿੰਦੇ ਸੀ ਨਾ ਮੇਰੇ ਲਈ ਖਾਈ ਜਾਂਦੇ ਸੀ।
ਮੈਂ ਨਹੀਂ, ਮੈਂ ਕਦੋਂ ਮੰਗਿਆ? ਸਹੁੰ ਖਾ ਮੈਂ ਮੰਗਿਆ?
ਆ ਆ ਖਾਧਾ ਨਹੀਂ ਤੁਸੀਂ?
ਨਾ, ਇੱਕ ਪਿਓ ਪੀਸ ਖਾਦਾ ਮੈਂ।
ਖਾਧਾ ਤਾਂ ਹੈ ਨਾ।
ਚੱਲ ਖਾਣਾ ਹੁਣ ਮੈਂ ਇਹਨੂੰ, ਫੇਰ ਨਾ ਕਹੀ ਜੇ ਮੈਂ ਖਾ ਗਿਆ। ਪੱਕੀ ਗੱਲ ਆ?
ਆ ਬੱਬਿਆ, ਕੀ ਹੋ ਗਿਆ ਤੁਹਾਨੂੰ?
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।